ਪਿੰਡ ਹਾਜੀ ਪੁਰ ਦੇ ਸਰਪੰਚ ਸੁਖਵਿੰਦਰ ਸਿੰਘ ਵਲੋਂ ਹੜ੍ਹ ਪੀੜਤ ਦੀ ਕੀਤੀ ਗਈ ਮਦਦ। ਉਹਨਾਂ ਕਿਹਾ ਕਿ ਇਹ ਜਿਹੜੀ ਮਾਰ ਪੰਜਾਬ ਨੂੰ ਪਈ ਹੈ, ਬਹੁਤ ਹੀ ਮੰਦਭਾਗੀ ਹੈ। ਉਹਨਾਂ ਮੌਜੂਦਾ ਸਰਕਾਰ ਬਾਰੇ ਕਿਹਾ ਕਿ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਹੋਰਨਾਂ ਮੰਤਰੀਆਂ ਵੱਲੋਂ ਜਿਹੜੇ ਵੱਡੇ ਵੱਡੇ ਦਾਅਵੇ ਕੀਤੇ ਗਏ ਸੀ, ਸਭ ਫੋਕੇ ਨਿਕਲੇ ਹਨ। ਇੱਥੋਂ ਲੋਕਾਂ ਦੇ ਡੰਗਰ ਮਰ ਗਏ, ਮਕਾਨ ਢਹਿ ਢੇਰੀ ਹੋ ਗਏ, ਪਰ ਸਰਕਾਰ ਵੱਲੋਂ ਇਹਨਾਂ ਦੀ ਕੋਈ ਮਦਦ ਨਹੀਂ ਕੀਤੀ ਗਈ, ਜਿਸ ਕਰਕੇ ਪੰਜਾਬ ਦੇ ਲੋਕ ਪੰਜਾਬ ਸਰਕਾਰ ਤੋਂ ਨਾਖੁਸ਼ ਦਿਖਾਈ ਦੇ ਰਹੇ ਹਨ। ਉਹਨਾਂ ਇਹ ਵੀ ਕਿਹਾ ਕਿ ਜਿਹੜੇ ਕਹਿੰਦੇ ਸੀ ਮਰੀ ਬੱਕਰੀ ਮਰੀ ਮੁਰਗੀ ਤੱਕ ਦਾ ਮੁਆਵਜ਼ਾ ਦੇਵਾਂਗੇ, ਉਹ ਕਿਤੇ ਦਿਖਾਈ ਨਹੀਂ ਦੇ ਰਹੇ ਤੇ ਸਾਨੂੰ ਨਹੀਂ ਲੱਗਦਾ ਕਿ ਇਹਨਾਂ ਲੋਕਾਂ ਨੂੰ ਮਰੇ ਡੰਗਰਾਂ, ਟੁੱਟੇ ਮਕਾਨਾਂ ਜਾਂ ਫਸਲਾਂ ਦਾ ਮੁਆਵਜ਼ਾ ਮਿਲੇਗਾ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਬ੍ਰਹਮ ਸਰੂਪ ਸਹੋਤਾ ਤੇ ਹੀਨਾ ਕੁਮਾਰੀ ਦੀ ਖਾਸ ਰਿਪੋਰਟ।
ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤੁਸੀਂ ਬਾਊਪੁਰ ਦੇ ਜਿਹੜੇ ਬੰਨ੍ਹ ਤੇ ਪਹੁੰਚੇ ਹੋ ਤੇ ਤੁਹਾਡੇ ਨਾਲ ਜਥੇਦਾਰ ਜਿਹੜੇ ਆ ਕਿ ਸਾਬਕਾ ਜਥੇਦਾਰ ਹਰਪ੍ਰੀਤ ਸਿੰਘ ਜੀ ਆਏ ਨੇ, ਤੇ ਤੁਸੀਂ ਕਿਸ ਸੰਬੰਧ ਦੇ ਵਿੱਚ ਅੱਜ ਇੱਥੇ ਆਏ ਹੋ?
ਅਸੀਂ ਜੀ ਆਹ ਜੋ ਪਿਛਲੇ ਦਿਨੀਂ ਫਲੱਡ ਆਏ ਆ ਪੰਜਾਬ ਦੇ ਵਿੱਚ, ਜਿੰਨਾ ਬੁਰਾ ਹਾਲ ਆ, ਇਹ ਸਾਡਾ ਏਰੀਆ ਸੁਲਤਾਨਪੁਰ ਲੋਧੀ ਜਿਹੜਾ ਆ, ਇਹ ਹੈ ਹੀ ਦਰਿਆਈ ਏਰੀਆ ਵਾ, ਕੁਛ ਵੇਈਂ ਦਾ ਏਰੀਆ ਵਾ। ਇੱਥੇ ਬਹੁਤ ਸਾਰੇ 40-50 ਪਿੰਡ ਜਿਹੜੇ ਉਹ ਪ੍ਰਭਾਵਿਤ ਹੋਏ ਆ, ਡੁੱਬੇ ਹੋਏ ਆ। ਤੇ ਉਹਨਾਂ ਨੂੰ ਇੱਕ ਤਾਂ ਇੱਥੋਂ ਦਾ ਜਾਇਜ਼ਾ ਲੈਣ ਵਾਸਤੇ, ਹਾਲਾਤ ਦੇਖਣ ਵਾਸਤੇ, ਲੋਕਾਂ ਨੂੰ ਮਿਲਣ ਵਾਸਤੇ, ਉਹਨਾਂ ਦੀਆਂ ਮੁਸ਼ਕਲਾਂ ਦੇਖਣ ਵਾਸਤੇ ਤੇ ਅਸੀਂ ਇੱਥੇ ਲੋਕਲ ਆ ਤੇ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਤੇ ਫਿਰ ਗਿਆਨੀ ਜੀ ਤੇ ਨਾਲ ਗੁਰਪ੍ਰਤਾਪ ਸਿੰਘ ਵਡਾਲਾ ਜੀ, ਬੀਬੀ ਜਗੀਰ ਕੌਰ ਜੀ, ਚੰਦੂ ਮਾਜਰਾ ਜੀ ਸਾਰੇ ਇੱਥੇ ਪਹੁੰਚੇ।
ਤੇ ਬਾਬਾ ਜੀ, ਇਹਨਾਂ ਵਾਸਤੇ ਸਰਪੰਚ ਸਾਹਿਬ ਕਿਹੜੀ ਰਾਹਤ ਸਮੱਗਰੀ ਲੈ ਕੇ ਆਏ ਨੇ ਜਥੇਦਾਰ ਸਾਹਿਬ?
ਇਹਨਾਂ ਵਾਸਤੇ ਜਿਵੇਂ ਜੀ ਉੱਤੋਂ ਹੁਣ ਮੀਂਹ ਪੈ ਰਿਹਾ, ਕੁਝ ਤਾਂ ਤਰਪਾਲਾਂ ਹੈਗੀਆਂ ਦੇਖੋ, ਕੁਝ ਮੱਛਰਦਾਨੀਆਂ ਹੈਗੀਆਂ, ਹੋਰ ਕੁਝ ਖਾਣ ਦਾ ਸਮਾਨ ਹੈਗਾ। ਤੇ ਉਸ ਤੋਂ ਇਲਾਵਾ ਫਿਰ ਜਦੋਂ ਲੋੜ ਪਊਗੀ ਅੱਗੇ ਤੋਂ ਡੀਜ਼ਲ, ਜਦੋਂ ਬੰਨ੍ਹ ਬੰਨ੍ਹਣੇ ਆ, ਉਹਦੇ ਡੀਜ਼ਲ ਵਾਸਤੇ ਵੀ 5000 ਲੀਟਰ ਦਾ ਅਨਾਉਂਸ ਕੀਤਾ ਹੈ।
ਤੇ ਕੱਲ ਮੈਂ ਤੁਹਾਡੀ ਇੱਕ ਖਬਰ ਕਰਕੇ ਆਇਆ ਸੀਗਾ, ਮੈਂ ਉਹਦੇ ਵਾਸਤੇ ਮਾਫੀ ਚਾਹੁੰਦਾ ਕਿ ਤਕਨੀਕੀ ਕਾਰਨ ਕਰਕੇ ਮੇਰਾ ਜਿਹੜਾ ਕਿ ਮਾਈਕ ਬੰਦ ਹੋ ਗਿਆ ਸੀਗਾ। ਕੱਲ ਆਪਾਂ ਕੁਝ ਸਵਾਲਾਂ ਤੇ ਗੱਲ ਕਰ ਰਹੇ ਸੀਗੇ, ਤੁਸੀਂ ਮੇਰੇ ਕੋਲ ਸਵਾਲਾਂ ਦੇ ਜਵਾਬ ਦੇ ਰਹੇ ਸੀਗੇ। ਗੱਲ ਚੱਲ ਰਹੀ ਸੀ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਦੀ। ਤੁਸੀਂ ਇਹਨਾਂ ਕੋਲੋਂ ਕੋਈ ਆਸ ਰੱਖਦੇ ਹੋ ਜਾਂ ਅੱਜ ਤੱਕ ਜ਼ਿਆਦਾ ਦੇ ਵੀ 20-22 ਦਿਨ ਤੋਂ ਹੜ੍ਹ ਆਏ ਹੋਏ ਨੇ, ਇਹਨਾਂ ਵੱਲੋਂ ਕੋਈ ਰਾਹਤ ਸਮੱਗਰੀ ਜਾਂ ਕੋਈ ਮਦਦ ਕਿਸਾਨਾਂ ਵਾਸਤੇ, ਪਿੰਡ ਵਾਸੀਆਂ ਵਾਸਤੇ ਕੁਝ ਕਿਸੇ ਲਈ ਕੋਈ ਪਹੁੰਚੀ ਹੈ?
ਨਹੀਂ ਜੀ, ਕੁਝ ਨਹੀਂ ਆਇਆ, ਕੁਛ ਨਹੀਂ।
ਖਾਸ ਕਰਕੇ ਪੰਜਾਬ ਦੀ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਡੇ ਵੱਡੇ ਦਾਅਵੇ ਕਰ ਰਹੇ ਸੀ ਕਿ ਮੈਂ ਬੱਕਰੀ ਮੁਰਗੀ ਤੱਕ ਮਰੇ ਦੇ ਪੈਸੇ ਦੇਵਾਂਗਾ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ?
ਹਾਲੇ ਸ਼ਾਇਦ ਬੱਕਰੀਆਂ ਜਾਂ ਮੁਰਗੀਆਂ ਮਰੀਆਂ ਬਾਰੇ ਪਤਾ ਨਹੀਂ ਲੱਗਾ। ਜੇ ਇਦਾਂ ਦਾ ਹੋਇਆ ਤਾਂ ਅਸੀਂ ਰਿਕੁਐਸਟ ਕਰ ਲਾਂਗੇ ਭਗਵੰਤ ਮਾਨ ਜੀ ਨੂੰ ਤੇ ਦੱਸ ਦੇਣਗੇ। ਤੇ ਗਾਈਆਂ ਮੱਝਾਂ ਜ਼ਰੂਰ ਸਾਡੇ ਇੱਥੇ ਮਰੀਆਂ ਜੀ, ਉਹਦਾ ਤਾਂ ਨਹੀਂ ਕੁਝ ਮਿਲਿਆ। ਬਾਕੀ ਜੇ ਮਿਲੂ ਤੇ ਬੜੀ ਗੱਲ, thank you ਉਹਨਾਂ ਦਾ ਬੜਾ ਧੰਨਵਾਦ।
ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਲੱਗਦਾ ਕਿ ਜਦੋਂ ਕਿ ਹੁਣ ਮੌਜੂਦਾ ਸਰਕਾਰਾਂ ਜਿਹੜੀਆਂ ਕਿਸਾਨਾਂ ਦੇ ਨਾਲ ਨਹੀਂ ਖੜੀਆਂ ਹੋ ਰਹੀਆਂ, ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਪਾਣੀ ਹੜ੍ਹਾਂ ਦਾ ਘਟ ਜਾਵੇਗਾ ਅਤੇ ਜ਼ਮੀਨੀ ਲੈਵਲ ਤੇ ਕੰਮ ਕਰਨਾ ਪਵੇਗਾ, ਜਿਵੇਂ ਕਿ ਕਿਸਾਨਾਂ ਨੂੰ ਬਹੁਤ ਚੀਜ਼ਾਂ ਦੀ ਜ਼ਰੂਰਤ ਪਵੇਗੀ ਆਪਣੀਆਂ ਜ਼ਮੀਨਾਂ ਨੂੰ ਪਹਿਲਾਂ ਹੀ ਤਰ੍ਹਾਂ ਉਪਜਾਊ ਕਰਨ ਲਈ, ਕਿ ਤੁਹਾਨੂੰ ਲੱਗਦਾ ਕਿ ਇਹਨਾਂ ਨੂੰ ਮੁਆਵਜ਼ਾ ਮਿਲੇਗਾ ਤੇ ਸਰਕਾਰਾਂ ਇਹਨਾਂ ਸਾਰੇ ਕੰਮਾਂ ਦੇ ਵਿੱਚ ਇਹਨਾਂ ਦੀ ਮਦਦ ਕਰਨਗੀਆਂ?
ਅੱਗੇ ਤਾਂ ਨਹੀਂ ਹੋਈ ਜੀ ਪਿਛਲੇ 20-25 ਸਾਲ ਤੋਂ ਜਿੰਨਾ ਕੁ ਅਸੀਂ ਜਾਣਦੇ ਹਾਂ, ਤੇ ਬਾਕੀ ਹੁਣ ਤਾਂ ਕਹਿ ਨਹੀਂ ਸਕਦੇ। ਵੈਸੇ ਆਸ ਹੈ ਨਹੀਂ, ਆਸ ਨਹੀਂ ਹੈਗੀ।
ਭਾਜੀ ਨੂੰ ਬੁਲਾਉਣਾ ਸੀ, ਭਾਜੀ ਕਰਕੇ ਖੜਾ ਸੀ।
ਉਹ ਗਏ, ਉਸ ਬੂਟ 'ਚ ਗਏ ਆ।
ਮਤਲਬ ਕਿ ਕਿਸਾਨ ਜਿੰਨੇ ਵੀ ਆ, ਇਹ ਅੱਜ ਤੱਕ ਜਿਹੜਾ ਪਿਛਲੇ ਸਮੇਂ ਦਾ ਆਪਾਂ ਹੜ੍ਹ ਦੇਖਿਆ, 88 ਦੇ ਹੜ੍ਹ ਦੇਖੇ, ਸਾਰੇ ਦੇਖੇ ਆ, ਉਦੋਂ ਵੀ ਨਾ ਖੁਸ਼ ਰਹੇ ਨੇ ਸਰਕਾਰ ਉਸ ਸਮੇਂ ਦੀਆਂ ਮੌਜੂਦਾ ਸਰਕਾਰਾਂ ਤੋਂ, ਤੇ ਇਸ ਸਮੇਂ ਵੀ ਜਿਹੜੀਆਂ ਸਰਕਾਰਾਂ ਮੌਜੂਦਾ ਸਰਕਾਰਾਂ ਨੇ ਉਹਨਾਂ ਤੋਂ ਨਾ ਖੁਸ਼ ਨੇ।
ਭਾਜੀ।
ਮੈਨੂੰ ਲੱਗਦਾ ਵੀ ਬਹੁਤ ਜ਼ਿਆਦਾ ਨਾ ਕੁਛ ਨਹੀਂ, ਬਹੁਤ ਜ਼ਿਆਦਾ। ਸ਼ਾਇਦ ਪਹਿਲੀਆਂ ਤਾਂ ਕੁਛ ਕੀਤਾ ਹੀ ਉਹਨਾਂ ਨੇ, ਉਹਨਾਂ ਬੰਨ ਬਣਾ ਤੇ ਕੁਛ ਚੰਗੇ ਕੰਮ ਬਹੁਤ ਕੀਤੇ ਆ, ਕੁਛ ਮਾੜੇ ਵੀ ਹੋਏ ਹੋਣਗੇ, ਪਰ ਹੁਣ ਵਾਲਿਆਂ ਤੇ ਕੀਤਾ ਹੀ ਕੁਛ ਨਹੀਂ।
ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਆਪਣੇ ਸੁਲਤਾਨਪੁਰ ਏਰੀਏ ਦੇ ਮੰਡ ਖੇਤਰ ਦੇ ਵਿੱਚ ਆਏ ਸੀਗੇ ਹੜ੍ਹਾਂ ਦਾ ਜਾਇਜ਼ਾ ਲੈਣ, ਤੇ ਉਹਨਾਂ ਵੱਲੋਂ ਕੋਈ ਮਦਦ ਵਗੈਰਾ ਕੀਤੀ ਗਈ ਹੈ ਕਿਸਾਨਾਂ ਦੀ?
ਸੌਰੀ, ਕਿਹਨਾਂ ਵੱਲੋਂ?
ਸਰਦਾਰ ਭਗਵੰਤ ਸਿੰਘ ਮਾਨ ਥੋੜੇ ਦਿਨ ਪਹਿਲਾਂ ਸੁਲਤਾਨਪੁਰ ਦੇ ਮੰਡ ਹਲਕੇ ਦੇ ਵਿੱਚ ਹੋ ਕੇ ਗਏ ਨੇ, ਸਿਹਤ ਮੰਤਰੀ ਵੀ ਹੋ ਕੇ ਗਏ ਨੇ। ਉਹਨਾਂ ਵੱਲੋਂ ਕੋਈ ਰਾਹਤ ਸਮੱਗਰੀ ਜਾਂ ਕਿਸੇ ਤਰ੍ਹਾਂ ਦੀ ਕਿਸਾਨਾਂ ਦੀ ਕੋਈ ਮਦਦ ਕੀਤੀ ਗਈ ਹੈ?
ਨਹੀਂ, ਜੇ ਕਿਸੇ ਨੂੰ ਦੇਤਾ ਉਹ ਕਿਲੋ 2 ਕਿਲੋ ਰਾਸ਼ਨ ਤੋਂ ਮਦਦ ਕਾਹਦੀ ਹੈ ਜੀ?
ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਪਾਣੀ ਦੇ ਵਿੱਚ ਚੱਲਣ ਵਾਲੀਆਂ ਗੱਡੀਆਂ ਲੈ ਕੇ ਆਏ ਸੀਗੇ, ਉਹ 2 ਘੰਟੇ ਬਾਅਦ ਹੀ ਵਾਪਸ ਚਲੀਆਂ ਗਈਆਂ ਸੀਗੀਆਂ। ਕਾਂਗਰਸ ਆਗੂ ਜਿਹੜੇ ਸਰਦਾਰ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦੀਆਂ ਉਹਨਾਂ ਗੱਡੀਆਂ ਬਾਰੇ ਤੁਸੀਂ ਆਪਣਾ ਪ੍ਰਤਾਪ ਸਿੰਘ ਬਾਜਵਾ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ, ਜੇ ਉਹ ਆਪ ਹੀ ਨਾ ਲੜਦੇ, ਮੈਨੂੰ ਲੱਗਦਾ ਝੂਟੇ ਝਾਟੇ ਲੈਣ ਤੋਂ ਨਾ ਇਦਾਂ ਕਰਦੇ, ਤੇ ਸ਼ਾਇਦ ਉਹ ਜਨਤਾ ਦੇ ਕੰਮ ਆ ਜਾਂਦੀਆਂ। ਇੱਥੇ ਕਿੰਨੇ ਲੋਕ ਆ ਮੰਡ ਚ ਆਉਣ ਜਾਣ, ਕੋਈ ਰਾਸ਼ਨ ਜਾਂਦਾ ਉਹਦੇ ਵਿੱਚ, ਪਰ ਉਹ ਹੁਣ ਸੰਤ ਸਮੇਂ ਹੀ ਸੋਚਦੇ ਜਨਤਾ ਵਾਸਤੇ ਆ, ਪਰ ਉਹ ਸ਼ਾਇਦ ਉਹਨਾਂ ਆਪਦੇ ਵਾਸਤੇ ਸੀਗੀਆਂ, ਪਰ ਉਦੋਂ ਹੀ ਲੈ ਗਏ ਦੂਸਰੇ ਦਿਨ ਹੀ।
ਉਹ ਗੱਡੀਆਂ ਲੈ ਕੇ ਵੀ ਆਏ ਤੇ 2 ਘੰਟੇ ਬਾਅਦ ਵਾਪਸ ਵੀ ਚਲੀਆਂ ਗਈਆਂ। ਤੁਹਾਨੂੰ ਕੀ ਲੱਗਦਾ ਕਿ ਇਹਨਾਂ ਦਾ ਕੋਈ ਪੋਲੀਟੀਕਲ?
ਹੋ ਗਈ ਗੱਲ, ਬਾਰ-ਬਾਰ ਨਾ ਕਰੀਏ ਇਕੱਲੇ ਗੱਲ।
ਐਵੇਂ ਲੱਗਦਾ ਜੀ, ਐਵੇਂ ਹੀ ਲੱਗਦਾ, ਇਦਾਂ ਹੀ ਲੱਗਦਾ ਵੀ ਪੋਲੀਟੀਕਲ ਸਿਸਟਮ ਸੀਗਾ, ਕਿਉਂਕਿ ਜੇ ਜਨਤਾ ਵਾਸਤੇ ਹੁੰਦੀ ਤਾਂ ਫੇਰ ਤਾਂ ਉੱਥੇ ਰਹਿੰਦੀ।
ਲੋਕਲ ਜਿਨ੍ਹਾਂ ਨੂੰ ਪਤਾ।
ਕੋਈ ਬਹੁਤ ਵਧੀਆ ਸੀ ਉਹ ਵਕਤ, ਬੰਦ ਗੱਡੀਆਂ ਸੀਗੀਆਂ। ਉਹਦਾ ਇਹ ਸੀਗਾ ਵੀ ਜਿੰਨੇ ਘਰ ਵਾ ਇੱਥੇ ਡੇਰੇ ਆ, ਤੁਸੀਂ ਨਿਗਾਹ ਮਾਰ ਲਓ। ਆ ਹੁਣ ਮੀਂਹ ਪੈ ਰਿਹਾ ਵਾ, ਲੋਕਾਂ ਨੇ ਇੱਥੇ ਤੱਕ ਤਾਂ ਰਾਸ਼ਨ ਆ ਗਿਆ, ਇੱਥੋਂ ਲੋਕਾਂ ਲੈ ਕੇ ਜਾਣਾ ਔਰ ਉਹਦੇ ਵਿੱਚ ਰੱਖ ਕੇ ਲਿਜਾਂਦੇ। ਕੋਈ ਬਿਮਾਰ ਸੀ ਲੋਕ ਉਹਦੇ ਵਿੱਚ ਬੈਠ ਕੇ ਆਉਂਦੇ, ਬੈਠ ਕੇ ਜਾਂਦੇ, ਪਰ ਸ਼ਾਇਦ ਜਨਤਾ ਵਾਸਤੇ ਨਹੀਂ ਸੀ।
ਤੁਸੀਂ ਆਪਣੇ ਵੱਲੋਂ ਸਰਕਾਰ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਨਹੀਂ, ਮੈਨੂੰ ਤਾਂ ਲੱਗਦਾ ਹੁਣ ਨਵੀਂ ਸਰਕਾਰ ਨੂੰ ਸੁਨੇਹਾ ਦਿਆਂਗੇ, ਇਹਨਾਂ ਵਿਚਾਰਿਆਂ ਨੂੰ ਕੀ ਦੇਣਾ ਜੀ।